ਅਸੀਂ ਸਾਰੇ ਬੰਦ ਨਹੀਂ ਹੁੰਦੇ ਜੀ ਆਪਣੇ ਬਾਬੂ ਜੀ ਠੀਕ ਹੋ ਠੀਕ ਹੈ ਕੋਈ ਸਨੇਹਾ ਲੈਣਾ ਚਾਹੋਗੇ ਸੰਗਤ ਦੇ ਨਾਂ ਦੇਖੋ ਸੰਗਤ ਦੇ ਨਾਂ ਸਨੇਹਾ ਹਲੇ ਨਾ ਹੁੰਦੀ ਹੈ ਸਟੇਜ ਨਹੀਂ ਹੈ ਲਗਭਗ 9:00 ਵਜੇ ਹੋਏ ਹੈ ਕਿ ਜਿੰਨਾ ਕੋ ਮੋਰਚੇ ਜਿੱਤਵਾਲੇ ਲੈ ਕੇ ਗਏ ਸਰਕਾਰ ਜਿੰਨੀ ਪਿੱਛੇ ਹੱਟੀ ਹੈ ਉਹ ਸੰਗਤ ਦੇ ਸੇਜੂ ਕਰਕੇ ਸਾਡੇ ਜਿਹੜੇ ਨੌਜਵਾਨਾਂ ਨੇ ਸਾਡੇ ਵੀਰਾਂ ਨੇ 111 ਨੇ ਜਾਂ ਗੇਮਰ ਨਾਮ ਵਰਤ ਸ਼ੁਰੂ ਕੀਤਾ ਉਹਨਾਂ ਦੀ ਹਮਸਲੀ ਸਦਕਾ ਤੇ ਜਾਂ ਜਿਵੇਂ ਨੌਜਵਾਨਾਂ ਨੇ ਮੋਰਚਾ ਸੰਭਿਆ ਸਰਕਾਰ ਵੀ ਰਚੀ ਸਾਨੂੰ ਚੱਕਰ ਨਹੀਂ ਦਿੱਤਾ ਇਹ ਸਭ ਉਹਨਾਂ ਦੇ ਜੋਸ਼ ਦਾ ਤੀਬਰ ਦੌੜ ਤੋਂ ਹੋ ਸਕਿਆ ਤੇ ਬਸ ਇਹੀ ਉਮੀਦ ਹੈ ਸੰਗਤ ਨੂੰ ਕਿ ਇਸੇ ਤਰ੍ਹਾਂ ਸਾਨੂੰ ਜੋ ਉਹ ਬੇਸਿਕਰ ਨਾਲ ਪਿਆਰ ਇਸੇ ਤਰ੍ਹਾਂ ਦਾ ਦਰਨੇ ਨੂੰ ਸਮਰਥਨ ਬਣਾਇਦਕ ਉਹ ਵਾਹਿਗੁਰੂ ਕਿਰਪਾ ਕਰੇ ਆਇਨਾ ਸੋਚ ਲੂ ਵੀ ਮੈਡਮ ਆ ਗਈ ਹੈ ਮਸਲਾ ਹੱਲ ਹੋ ਗਿਆ ਆਪਾਂ ਲੋੜ ਉਹ ਤਕੜੇ ਹੋਣ ਦੀ ਪੈਣੀ ਹੈ ਸੋ ਇਸ ਕਰਕੇ ਮੋਰਚੇ 'ਨੂੰ ਤਕੜੇ ਹੋ ਕੇ ਜਾਇਬਾ ਦੇ ਦਿਓ ਹੋਰ ਬੇਨਤੀ ਜੇ ਇੱਥੇ ਸਮੇਂ ਤੇ ਪਹੁੰਚੇ ਤਾਂ ਕਿ ਆਪਾਂ ਮੋਰਚਾ ਜਿੱਤ ਲਈਏ ਆਪਕੀ ਬਹੁਤ ਸਾਰੇ ਲੋਕ ਵੀ ਤੁਹਾਨੂੰ ਅਪੀਲ ਕਰ ਰਹੇ ਆ ਕਿਸਾਨ ਯੂਨੀਅਨਾਂ ਵੀ ਅਪੀਲ ਕਰ ਰਹੀਆਂ ਵੀ ਘਟੋ ਘਟ ਖਾਣਾ ਸ਼ੁਰੂ ਕਰ ਲਿਆ ਜਾਵੇ ਮੈਡੀਕਲ ਟਰੀਟਮੈਂਟ ਤਾਂ ਕਿ ਤੁਸੀਂ ਤਕੜੇ ਹੋ ਕੇ 14 ਵਾਲੀ ਮੀਟਿੰਗ 'ਚ ਬਹਿ ਸਕੋ ਪ੍ਰਸ਼ਾਸਨ ਦੇ ਸਾਹਮਣੇ ਸਰਕਾਰ ਦੇ ਸਾਹਮਣੇ ਬਹੁਤ ਵਧੀਆ ਕੜਾ ਤਾਂ ਹਕਾਲਪੁਰ ਤੋਂ ਵਾਹੀ ਗੁਰੂ ਥੀ ਕਿਪਾਲਾ ਨਾਮ ਦੇ ਪਰੋਤੀ ਨਾਮ ਆਏ ਜੀ ਹਾਂ ਟੀਟਰੀਟਮੈਂਟ ਨੂੰ ਮਨਾਉਂਦੇ ਜੀ ਤੇ ਟੀਟਰੀਟਮੈਂਟ ਦਾ ਵੀ ਆ ਕਾਰਿਆ ਕੰਮ ਦਰਹੋਰ ਸਾਡੀਆਂ ਸੰਗਤਾਂ ਇੱਕ ਪੂਰਾ ਪਾ ਲੱਗੀਆਂ ਸੀ ਵੀ ਅਸੀਂ ਸਾਰੇ ਪਾਣੀ ਜ਼ਰੂਤੀ ਛੱਡ ਕੇ ਬੰਨੇ ਆ ਇਹ ਉਹਨਾਂ ਦੀ ਦਬਾਅ ਸਦਕਾ ਉਹਨਾਂ ਦੀ ਤੱਕੇ ਨਾਲ ਉਹਨਾਂ ਨੇ ਮੇਰੇ ਕੋਲੋਂ ਹਕ ਕਰਵਾਇਆ ਤੇ ਮੰਤਲਾਂ ਨਹੀਂ ਤੀਵਰਤੀ ਕੋਈ ਲੋੜ ਨਹੀਂ ਸੀ ਤੁਸੀਂ ਤੱਕੜੇ ਰਹੋ ਗੁਰੂ ਨਾਨਕ ਦੇਵ ਕਰਮ ਚੀਜ਼ ਉਹਨਾਂ ਦੀ ਹੈ ਇਹ ਸਰੀਰ ਆਪਣਾ ਨਹੀਂਗਾ ਇਹ ਉਹਨੇ ਜਤਲਣਾ ਸੋਨੇ ਦੀ ਅਪੀਲ ਹੈ ਸੰਗਤ ਨੂੰ ਤੱਕੜੇ ਹੋ ਕੇ ਮੁਰਚਾ ਨੂੰ ਪਰ ਸਿਰ ਕਿਵੇਂ ਤੁਹਾਡੀ 14ਵੀਂ ਮੀਟਿੰਗ 'ਚ ਤੁਸੀਂ ਜਾ ਰਹੇ ਹੋ ਕਿਉਂਕਿ ਲੋਕਾਂ ਨੂੰ ੜੀ ਕਹਿ ਕੇ ਸਾਨੂੰ ਡੱਲੇਵਾਲ ਸਾਹਿਬ ਮੀਟਿੰਗ ਦੇ ਅੰਦਰ ਦਿਖਣੇ ਚਾਹੀਦੇ ਨੇ ਚਲੋ ਇਹ ਵਾਹਿਗੁਰੂ ਕਿਰਪਾ ਕਰੇ ਜੇ ਸੰਗਤ ਦੀ ਭਾਵਨਾ ਹੈ तो बाबा नानक मुरे अरदास कर में फिर जेहे जा होया ओहो ही ने जान नहीं थे देख रहे हो ਤੁਸੀਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਲਈ ਇੱਕ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ ਪਹਿਲੋਂ ਅਸੀਂ ਇਸ ਇਸਲਾਬ ਬਣਾਈ ਸੀ ਵੀ ਟਰਾਲੀ ਦੇ ਵਿੱਚ ਲੈ ਕੇ ਆਵਾਂਗੇ ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਵੀ ਜਦੋਂ ਟਰਾਲੀ 'ਚ ਚੜਦੇ ਉਤਰਦੇ ਉਹ ਧੜਕ ਜਦੋਂ ਧਮਕ ਪੈਂਦੀ ਹੈ ਹਿਲਦੀ ਹੈ ਟਰਾਲੀ ਤੇ ਉਹਨਾਂ ਨੂੰ ਦਿੱਕਤ ਆਉਂਦੀ ਹੈ ਇਸ ਕਰਕੇ ਇਹ ਜਿਹੜਾ ਟੈਂਪਰੇਰੀ ਕਮਰਾ ਬਣਾਇਆ ਜਾ ਰਿਹਾ ਹੈ ਤੇ ਇਸ ਨੂੰ ਬਣਾ ਰਹੇ ਨੇ ਜਸਵਿੰਦਰ ਸਿੰਘ ਜੀ ਕਾਕਾ ਚੈਲ ਤੇ ਮਾਲ ਸਾਡਾ ਵੀ ਤਨਵੀਰ ਤੇ ਨਾਲ ਸਾਥੀ ਮਿਲ ਕੇ ਵੀਕੇ ਜੀ ਸਿੱਧੂ ਪਰੇਕਤਾ ਦੇ ਜੋਧੇ ਜਿਨ੍ਹਾਂ ਨੇ ਪਹਿਲੋਂ ਵੀ ਜਿਹੜਾ ਉਹ ਵੱਡਾ ਟੈਂਟ ਬਣਾਇਆ ਸੀ ਜਿਹੜਾ ਸ਼ੈੱਡ ਬਣਾਇਆ ਸੀ ਉਹ ਬਣਾਇਆ ਤੇ ਇਹ ਬਣਾਇਆ ਤੇ ਉਮੀਦ ਕਰਦੇ ਆ ਰਾਤ ਨੂੰ ਇਹ ਪੂਰਾ ਬਣ ਜੂਗਾ ਤੇ ਕੱਲ ਨੂੰ ਕੱਲ ਦੁਪਹਿਰ ਤੱਕ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਨੂੰ ਇਸ ਟੈਂਟ ਤੇ ਲਿਆਂਦਾ ਜਾਊਗਾ ਤਾਂ ਕਿ ਧੁੱਪ ਦੇ ਵਿੱਚ ਵੀ ਉਹਨਾਂ ਨੂੰ ਬਾਹਰ ਧੁੱਪ ਚਰ ਬਾਹਰ ਕੱਢਣਾ ਪਵੇ ਜਾਂ ਅੰਦਰ ਕਰਨਾ ਪਵੇ ਜਾਂ ਕੋਈ ਵੀ ਇਹਨਾਂ ਨਾਲ ਦੇ ਵਿੱਚ ਬਾਥਰੂਮ ਅਰ ਸਹੂਲਤਾਂ ਦੇ ਵਿੱਚ ਬਣਾ ਕੇ ਇਹਨੂੰ ਕੱਲ ਤੱਕ ਠੀਕ ਕੀਤਾ ਜਾਊਗਾ ਇਹ ਜਿਹੜਾ ਟੈਂਟ ਬਣ ਰਿਹਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੀ ਕੱਲ ਨੂੰ ਇਸ ਸਟੈਂਡ ਦੇ ਵਿੱਚ ਆਉਣਗੇ ਤੇ ਇਹਨੂੰ ਬਣਾਉਣ ਵਾਲੇ ਵੀ ਸਾਡੇ ਜਿਹੜੇ ਇੱਥੋਂ ਦੇ ਕਿਸਾਨ ਵੀਰ ਨੇ ਬੀਕੇਯੂ ਇੱਕ ਤੋਂ ਸਿੱਦਾਪੁਰ ਦੇ ਜੋਧੇ ਨੇ ਉਹ ਬਣਾ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ